ਦੋਸਤੋ, ਆਪਣੇ ਵਾਲੇ ਪੰਜਾਬੀ ਵੀ ਆਤੀ ਨਾ, ਜਿਹੜੇ ਪਾਸੇ ਪੈ ਜਾਂਦੇ ਆ ਪਤੰਦਰ ਬੱਸ ਕਰਾ ਦਿੰਦੇ ਆ। ਤੇ ਗੱਲ ਕਰਦੇ ਆ ਜਵਾਕਾਂ ਨੂੰ ਕਨੈਡਾ ਭੇਜਣ ਦੀ। ਪਤੰਦਰਾਂ ਨੇ ਅੱਗਾ ਦੇਖਿਆ ਨਾ ਪਿੱਛਾ ਦੇਖਿਆ, ਵੀ ਦੱਬੀ ਤੁਰੇ ਚੱਲੋ। ਜਹਾਜ਼ਾਂ ਦੀਆਂ ਟਿਕਟਾਂ ਮਹਿੰਗੀਆਂ ਕਰਾਤੀਆਂ, ਕਾਲਜ ਭਰਤੇ ਉੱਥੇ, ਨਾ ਪ੍ਰਾਈਵੇਟ ਕਾਲਜ ਛੱਡਿਆ ਪਤੰਦਰਾਂ ਨੇ, ਨਾ ਸਰਕਾਰੀ ਛੱਡਿਆ, ਨਾ ਐਂ ਦੇਖਿਆ ਵੀ ਸਾਡਾ ਜਵਾਕ ਉੱਥੇ ਕਿਹੜੇ ਕੋਰਸ 'ਚ ਆ। ਵੀ ਬਸ ਐਂ ਸੀ ਵੀ ਕੇਰਾਂ ਕੈਨੇਡਾ ਡਿੱਗ ਪਏ ਬੱਚਾ ਜਾ ਕੇ, ਵੀ ਉੱਥੇ ਦਾ ਜਵਾਕ ਭਾਵੇਂ ਲੋਹੇ ਦਾ ਹੋਵੇ, ਬਸ ਸੋਨੇ ਦਾ ਬਣ ਜੂਗਾ। ਤੇ ਇਹਦਾ ਵੱਡਾ ਨੁਕਸਾਨ ਹੋਰ ਕੀ ਹੋਇਆ? ਜਿਹੜੇ ਸਾਡੇ ਇੱਥੇ ਜਵਾਕ ਪੜ੍ਹਨ ਵਾਲੇ ਸੀ, ਉਹਨਾਂ ਦੇ ਪੈਰ ਨਿਕਲ ਗਏ। ਉਹ ਜਵਾਕ ਕੀ ਹੋਇਆ, ਉਹਨਾਂ ਨੂੰ ਦੇਖ ਕੇ ਵੀ ਯਾਰ ਇਹ ਤਾਂ ਜਵਾਕ ਲੰਘ ਗਏ ਕੈਨੇਡਾ ਵਾਲੇ, ਵੀ ਅਸੀਂ ਤਾਂ ਪਤਾ ਨਹੀਂ ਇੱਥੇ ਕਿੱਥੇ ਰਹਿ ਗਏ। ਉਹ ਬਈ ਜਿਹੜੇ ਜਵਾਕਾਂ ਨੂੰ ਇੱਥੇ ਨੌਕਰੀ ਮਿਲ ਸਕਦੀ ਆ, ਇੱਥੇ ਕੋਈ ਕਿੱਤੇ ਤੇ ਲੱਗ ਸਕਦੇ ਆ, ਘਰੇ ਦੋ ਰੁਪਏ ਹੈਗੇ, ਕਾਰੋਬਾਰ ਕਰ ਸਕਦੇ ਨੇ, ਇੱਥੇ ਹੀ ਕੰਮ ਕਾਰ ਕਰ ਲਓ। ਉਹ ਹੁਣ ਕੀ ਆ, ਜਦੋਂ ਉੱਥੇ ਰਸ਼ ਵਾਲਾ ਹੋ ਗਿਆ, ਉੱਥੇ ਜਿਵੇਂ ਝਾੜ 'ਚ ਬਿੱਲਾ ਫਸਿਆ ਹੁੰਦਾ ਐ ਝਾਕਦੇ ਨੇ, ਨਾ ਤਾਂ ਉੱਥੇ ਕੰਮ ਆ ਕਹਿੰਦੇ, ਨਾ ਉੱਥੇ ਰਹਿਣ ਨੂੰ ਥਾਂ। ਸੋ ਇਸ ਕਰਕੇ ਕੀ ਆ, ਜਿਹੜੀ ਲਿਆਕਤ ਆ ਉਹਦਾ ਹਰੇਕ ਥਾਂ ਮੁੱਲ ਆ। ਆਪਾਂ ਜਵਾਕਾਂ ਦੀ ਪੜ੍ਹਾਈ ਤੇ ਫੋਕਸ ਕਰੀਏ, ਉਹਨਾਂ ਨੂੰ ਅਕਲ ਦੇਣ ਤੇ ਫੋਕਸ ਕਰੀਏ, ਤਾਂ ਕਿ ਉਹ ਵੱਡੇ ਹੋ ਕੇ ਕਿਤੇ ਮਰਜ਼ੀ ਚਲੇ ਜਾਣ, ਕਿਸੇ ਦੇ ਦੁਨੀਆ ਦੇ ਕੋਨੇ ਚਲੇ ਜਾਣ, ਉਹਨੂੰ ਰੁਜ਼ਗਾਰ ਪੈਸਾ ਟਕਾ ਤਾਂ ਮਿਲ ਜੂਗਾ। ਸੋ ਥੋੜ੍ਹਾ ਜਿਹਾ ਯਾਰ ਆਪਾਂ ਇਸ ਪਾਸੇ ਵੱਲ ਧਿਆਨ ਦੇਈਏ। ਸਾਡੀ ਪੂੰਜੀ ਆ, ਸਾਡੀ ਬੇਸ਼ੁਮਾਰ ਕੀਮਤੀ ਸੰਪਤੀ ਨਾ ਜਵਾਕ। ਜੇ ਕੋਈ ਆਪਾਂ ਨਕਲ ਕਰਨੀ ਆ ਚੰਗੇ ਕੰਮ ਦੀ ਕਰੋ, ਪਰ ਐ ਨਾ ਹੋਵੇ ਕਿ ਅੰਨ੍ਹੇਵਾਹ ਭੱਜੇ ਜਾਈਏ। ਥੋੜ੍ਹਾ ਜਿਹਾ ਰੁਕੋ ਤੇ ਸੋਚੋ, ਜਿਹੜੇ ਜਵਾਕ ਇੱਥੇ ਪੜ੍ਹ ਸਕਦੇ ਆ ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਖੂਬ ਲਿਆਕਤਵਾਨ ਬਣਾਓ।